ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਬਹੁਤ ਸੋਹਣੇ ਸੋਹਣੇ ਹੈਂਡਮੇਡ ਸੂਟ ਰੈਡੀ ਹੋਏ ਆ। ਕੋਰੀਅਰ ਕਰਨ ਤੋਂ ਪਹਿਲਾਂ ਤੁਹਾਨੂੰ ਦਿਖਾਉਣੇ ਆ। ਇਹ ਹੈਗਾ ਆਪਣਾ ਰਸਟ ਕਲਰ ਦਾ ਸੂਟ, ਖਾਦੀ ਸਿਲਕ ਫੈਬਰਿਕ ਤੇ ਰੈਡੀ ਹੋਇਆ। ਬਹੁਤ ਸੋਹਣਾ ਇਹਦਾ ਵਰਕ ਹੋਇਆ। ਇਹ ਸਾਰਾ ਕੰਮ ਦਬਕੇ ਦਾ ਤੇ ਨਾਟ ਵਰਕ ਹੋਇਆ, ਪਰਲ ਦਾ ਹੋਇਆ, ਸਿੱਪੀ ਕਟਦਾਣਾ ਆਪਾਂ ਨੇ ਮਟੀਰੀਅਲ ਯੂਜ਼ ਕੀਤਾ ਇਹਦੇ 'ਚ। ਬਹੁਤ ਸੋਹਣਾ ਫਲਾਵਰ ਬਣਿਆ ਇਹਦੇ 'ਚ। ਬਹੁਤ ਪਿਆਰਾ ਇਹਦਾ ਨੈਕ ਬਣਿਆ। ਬਹੁਤ ਹੈਵੀ ਸੂਟ ਬਣਿਆ। ਬਹੁਤ ਸੋਹਣੀਆਂ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ। ਇਹਦਾ ਕੰਟਰਾਸਟ ਆਪਾਂ ਨੇ ਗੋਲਡਨ ਕਲਰ ਨਾਲ ਕੀਤਾ, ਆਫ ਵਾਈਟ ਫਿਨਿਸ਼ਿੰਗ ਕੀਤੀ ਹੈ ਚਾਕਾਂ ਉੱਤੇ। ਇਹਦੇ ਨਾਲ ਆਪਾਂ ਨੇ ਪੈਂਟ ਪਲਾਜ਼ੋ ਰੈਡੀ ਕੀਤਾ। ਬਹੁਤ ਸੋਹਣੀ ਇਹਦੇ ਨਾਲ ਪੈਂਟ ਰੈਡੀ ਹੋਈ ਆ। ਸੇਮ ਆਪਾਂ ਨੀਚੇ ਵਾਲਾ ਘੇਰੇ ਵਾਲਾ ਬਾਰਡਰ ਇਹਦੇ ਨੀਚੇ ਪੌਂਚੇ ਦੇ ਉੱਪਰ ਕੀਤਾ ਹੋਇਆ। ਬਹੁਤ ਸੋਹਣਾ ਚਿਨੋਨ ਦਾ ਦੁਪੱਟਾ ਹੈ। ਫੋਰ ਸਾਈਡ ਆਪਾਂ ਨੇ ਆਰੀ ਵਰਕ ਦੇ ਨਾਲ ਜਾਲ ਬਣਾਇਆ ਹੋਇਆ, ਕੰਟਰਾਸਟ ਇਹਦੇ ਨਾਲ ਥ੍ਰੈਡ ਯੂਜ਼ ਕੀਤਾ, ਸਿੱਪੀ ਲਗਾਈ ਆ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਸ਼ਰਟ ਨਾਲ ਦੀ ਆਪਾਂ ਫਿਨਿਸ਼ਿੰਗ ਕੀਤੀ ਹੈ, ਦੁਪੱਟੇ ਤੇ ਪਾਈਪਿੰਗ ਲੱਗੀ ਹੋਈ ਆ। ਬਹੁਤ ਜ਼ਿਆਦਾ ਸੋਹਣਾ ਦੁਪੱਟਾ ਰੈਡੀ ਹੋਇਆ। ਇਹਨੂੰ ਤੁਸੀਂ ਸੂਟ ਨੂੰ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹਨੂੰ ਤੁਸੀਂ ਸਲਵਾਰ ਨਾਲ ਵੀ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਡਿਜ਼ਾਈਨ ਹੈ। ਇਹ ਆਪਣਾ ਦੁਪੱਟਾ ਰੈਡੀ ਹੋਇਆ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਣਾ ਮੈਜੈਂਟਾ ਕਲਰ ਦਾ ਸੂਟ, ਇਹ ਵੀ ਆਪਣਾ ਖਾਦੀ ਦੇ ਫੈਬਰਿਕ 'ਚ ਰੈਡੀ ਹੋਇਆ। ਬਹੁਤ ਪਿਆਰਾ ਇਹਦਾ ਕਲਰ ਹੈ, ਮੈਜੈਂਟਾ ਕਲਰ। ਹੋਰ ਘੇਰਾ ਤੇ ਚਾਕ ਬਣਿਆ, ਬਹੁਤ ਸੋਹਣਾ ਵਰਕ ਹੋਇਆ। ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਕਲੋਜ਼ ਤੋਂ ਦੇਖ ਲਓ। ਇਹਦਾ ਨੈਕ ਬਣਿਆ, ਬੈਕ ਨੈਕ ਬਣਿਆ ਆਪਣੇ। ਬਹੁਤ ਸੋਹਣਾ ਜਿਹਾ ਸੂਟ ਰੈਡੀ ਹੋਇਆ। ਇਹਦੀਆਂ ਸਲੀਵਸ ਰੈਡੀ ਹੋਈਆਂ ਨੇ, ਵਿੱਚ ਆਪਾਂ ਨੇ ਬੁੱਟੀ ਦਿੱਤੀ ਆ।
ਸਲਵਾਰ ਇਹਦੇ ਨਾਲ ਬਹੁਤ ਹੈਵੀ ਰੈਡੀ ਹੋਈ ਆ। ਸਾਰੇ ਪੌਂਚਿਆਂ ਦੇ ਉੱਪਰ ਆਪਾਂ ਨੇ ਉੱਪਰ ਤੱਕ ਜਾਲ ਬਣਾਇਆ ਹੋਇਆ, ਨੀਚੇ ਬਾਰਡਰ ਦਿੱਤਾ ਹੋਇਆ। ਇਹਨੂੰ ਸੂਟ ਨੂੰ ਤੁਸੀਂ ਕਿਸੇ ਵੀ ਕਲਰ 'ਚ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਦੁਪੱਟਾ ਮੈਟ੍ਰਿਕਸ ਔਰਗੈਂਜ਼ਾ ਦਾ ਤੇ ਕੰਟਰਾਸਟ ਆਪਾਂ ਨੇ ਫਿਨਿਸ਼ਿੰਗ ਦਿੱਤੀ ਹੋਈ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਸੂਟ ਰਾਜੀ ਰਾਣੀਆਂ ਵਾਲਾ, ਜੋ ਅੱਜ ਕੱਲ ਫੈਬਰਿਕ ਟ੍ਰੈਂਡਿੰਗ ਟ੍ਰੈਂਡ 'ਚ ਹੈ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਕਲਰ ਬਹੁਤ ਪਿਆਰਾ ਕਲਰ ਹੈ, ਇਹਨੂੰ ਤੁਸੀਂ ਮਹਿੰਦੀ ਦੇ ਫੰਕਸ਼ਨ ਤੇ ਵੀ ਵੀਅਰ ਕਰ ਸਕਦੇ ਹੋ। ਇਹਦੇ ਨਾਲ ਆਪਾਂ ਨੇ ਸ਼ਰਾਰਾ ਰੈਡੀ ਕੀਤਾ ਕਲੀਆਂ ਵਾਲਾ। ਇਹ ਰਹੂਗਾ ਕਰੇਪ ਦੇ ਫੈਬਰਿਕ 'ਚ। ਬਹੁਤ ਸੋਹਣਾ ਸ਼ਰਾਰਾ ਰੈਡੀ ਕੀਤਾ ਹੈ। ਤੁਸੀਂ ਇਹਦਾ ਲਹਿੰਗਾ ਚੋਲੀ ਵੀ ਸਟਿਚ ਕਰਾ ਸਕਦੇ ਹੋ, ਇਹਨੂੰ ਸਲਵਾਰ ਨਾਲ ਵੀ ਬਣਵਾ ਸਕਦੇ ਹੋ। ਇਹ ਆਪਣਾ ਬਹੁਤ ਸੋਹਣਾ ਸੂਟ ਰੈਡੀ ਹੋਇਆ। ਦੁਪੱਟਾ ਇਹਦੇ ਨਾਲ ਬਹੁਤ ਪਿਆਰਾ ਦੁਪੱਟਾ ਹੈ, ਔਰਗੈਂਜ਼ਾ ਦਾ ਦੁਪੱਟਾ ਹੈ, ਲਾਈਨ ਵਾਲਾ, ਗੋਲਡਨ ਲਾਈਨਾਂ ਵਿੱਚ। ਇਹਦੇ ਤੇ ਆਪਾਂ ਨੇ ਵਰਕ ਕੀਤਾ ਹੋਇਆ, ਮਸ਼ੀਨ ਵਰਕ, ਤੇ ਇਹਦੇ ਤੇ ਕਾਰਨਰਾਂ ਤੇ ਪੈਚ ਲੱਗੇ ਹੋਏ ਨੇ। ਫੋਰ ਸਾਈਡ ਸਕੈਲਪਿੰਗ ਕੀਤੀ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦੇ ਚ ਆਪਣੇ ਕੋਲੇ ਫੈਬਰਿਕ ਦੇ ਡਿਜ਼ਾਈਨ ਹੈਗੇ ਆ। ਇਹ ਹੈਗਾ ਆਪਣਾ ਫਰੋਜੀ ਕਲਰ ਦਾ ਬਹੁਤ ਪਿਆਰਾ ਸੂਟ। ਬਹੁਤ ਸੋਹਣਾ ਡਿਜ਼ਾਈਨ ਹੈ ਇਹਦਾ, ਬਹੁਤ ਹੈਵੀ ਫਰੰਟ ਬਣਿਆ ਹੋਇਆ। ਅਸੀਂ ਇਹਨਾਂ ਨੂੰ ਬੁਟੀਕ ਸਟਾਈਲ ਸੂਟ ਨਹੀਂ ਕਹਾਂਗੇ, ਇਹ ਸਾਡੇ ਆਪਣੇ ਰੈਡੀ ਕੀਤੇ ਹੋਏ ਨੇ, ਸਾਡੇ ਬੁਟੀਕ ਦੇ ਸੂਟ ਨੇ। ਬਹੁਤ ਹੈਵੀ ਫਰੰਟ ਬਣਿਆ ਹੋਇਆ, ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਇਹਦਾ ਨੈਕ ਬਣਿਆ। ਸਲੀਵਜ਼ ਇਹਦੀਆਂ ਬਹੁਤ ਸੋਹਣੀਆਂ ਰੈਡੀ ਹੋਈਆਂ ਨੇ। ਨੀਚੇ ਬਾਰਡਰ ਬਣਿਆ ਤੇ ਉੱਪਰ ਫਲਾਰ ਬਣਿਆ। ਮਜੈਂਟਾ ਕਲਰ ਨਾਲ ਆਪਾਂ ਫਿਨਿਸ਼ਿੰਗ ਕੀਤੀ ਹੋਈ ਹੈ। ਬਹੁਤ ਸੋਹਣੀ ਇਹਦੀ ਸਟਿਚਿੰਗ ਹੋਈ ਹੈ। ਘੇਰੇ ਵਾਲੀ ਬਾਰਡਰ ਆਪਾਂ ਬਾਟਮ ਤੇ ਦਿੱਤੀ ਆ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਦੁਪੱਟਾ ਇਹਦਾ ਬਹੁਤ ਪਿਆਰਾ ਡਬਲ ਸ਼ੇਡ ਮੈਟ੍ਰਿਕਸ ਔਰਗੈਂਜ਼ਾ ਤੇ ਵਿੱਚ ਜਰੀ ਦੀਆਂ ਲਾਈਨਸ ਨੇ।
ਦੇਖੋ, ਬਹੁਤ ਸੋਹਣਾ ਸੂਟ ਰੈਡੀ ਹੋਇਆ। ਬਹੁਤ ਸੋਹਣੀ ਇਹਦੇ ਤੇ ਲੇਸ ਨਾਲ ਆਪਾਂ ਨੇ ਫਿਨਿਸ਼ਿੰਗ ਕੀਤੀ ਆ, ਫੋਰ ਸਾਈਡ ਲੇਸ ਲੱਗੀ ਹੈ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ, ਤੁਸੀਂ ਸੇਮ ਕਲਰ ਤੇ ਵੀ ਰੈਡੀ ਕਰਵਾ ਸਕਦੇ ਹੋ। ਚਲੋ, ਇਹ ਆਪਣਾ ਜਾਰਜਟ ਫੈਬਰਿਕ ਤੇ ਸੂਟ ਰੈਡੀ ਹੋਇਆ। ਤੁਸੀਂ ਆਪਣਾ ਡਿਜ਼ਾਈਨ ਦੇ ਕੇ ਵੀ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦੇ ਓਨਲੀ ਆਪਾਂ ਨੇ ਚਾਕਾਂ ਤੇ ਵਰਕ ਦਿੱਤਾ ਹੋਇਆ। ਬੋਟਲ ਗ੍ਰੀਨ ਦਾ ਇਹਦੇ ਨਾਲ ਕੰਟਰਾਸਟ ਕੀਤਾ। ਬਹੁਤ ਪਿਆਰਾ ਕਲਰ ਹੈ ਇਹਦਾ। ਸਿੰਪਲ ਜਿਹਾ ਤੇ ਸੋਬਰ ਜਿਹਾ ਸੂਟ ਬਣਿਆ ਹੋਇਆ। ਬਹੁਤ ਸੋਹਣੀ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ। ਬਹੁਤ ਪਿਆਰਾ ਡਿਜ਼ਾਈਨ ਹੈ। ਬਹੁਤ ਸੋਹਣਾ ਇਹਦਾ ਆਪਾਂ ਨੇ ਨੈਕ ਬਣਾਇਆ, ਪਾਈਪਿੰਗ ਲਗਾਈ ਆ। ਇਹਦੇ ਨਾਲ ਆਪਾਂ ਪਲੇਨ ਪੈਂਟ ਰੈਡੀ ਕੀਤੀ ਆ। ਪਿਓਰ ਪਿਓਰ ਚਨੂਨ ਦਾ ਇਹਦੇ ਨਾਲ ਦੁਪੱਟਾ ਹੈ। ਸਾਰੇ ਦੁਪੱਟੇ 'ਚ ਡਾਟਸ ਪਏ ਆ ਤੇ ਕਾਰਨਰਾਂ ਤੇ ਆਪਾਂ ਫਲਾਵਰਸ ਦਿੱਤੇ ਆ। ਫਿਨਿਸ਼ਿੰਗ ਇਹਦੀ ਕੀਤੀ ਆਪਾਂ ਡਾਰਕ ਕਲਰ ਨਾਲ ਕੰਟਰਾਸਟ ਕੀਤਾ ਹੋਇਆ, ਲੇਸ ਲੱਗੀ ਆ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ, ਵਿੱਚ ਆਪਾਂ ਡਾਟਸ ਪਾਏ ਆ। ਇਹਨੂੰ ਤੁਸੀਂ ਕਿਸੇ ਵੀ ਕਲਰ 'ਚ, ਕਿਸੇ ਵੀ ਫੈਬਰਿਕ 'ਚ ਰੈਡੀ ਕਰਵਾ ਸਕਦੇ ਹੋ। ਸਾਰੇ ਸੂਟ ਆਪਣੇ ਪਾਰਟੀ ਵੀਅਰ ਨੇ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਨੇ ਸਾਰਿਆਂ ਦੇ। ਇਹ ਹੈਗਾ ਆਪਣਾ ਪਰਪਲ ਕਲਰ ਦਾ ਸੂਟ। ਬਹੁਤ ਸੋਹਣਾ ਇਹਦਾ ਨੈਕ ਬਣਿਆ, ਮਿਰਰ ਵਰਕ ਹੋਇਆ ਇਹਦੇ ਤੇ ਤੇ ਥ੍ਰੈਡ ਦਾ ਕੰਮ ਹੋਇਆ, ਦਬਕਾ ਤੇ ਗੋਟੇ ਨਾਲ ਨੈਕ ਰੈਡੀ ਕੀਤਾ, ਪੋਟਲੀ ਬਟਨ ਦਿੱਤੇ ਆ। ਬਹੁਤ ਸੋਹਣੀ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ। ਬਹੁਤ ਪਿਆਰਾ ਕਲਰ ਹੈ, ਘੇਰਾ ਬਣਿਆ ਤੇ ਚਾਕ ਬਣਿਆ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਤੇ ਆਪਾਂ ਚਾਕਾਂ ਦੀ ਫਿਨਿਸ਼ਿੰਗ ਕੀਤੀ ਹੋਈ ਹੈ ਕੰਟਰਾਸਟ। ਇਹ ਇਹਦੀ ਬਾਟਮ ਰੈਡੀ ਹੋਈ ਹੈ ਪੈਚ ਲੱਗ ਕੇ, ਨੀਚੇ ਆਪਾਂ ਨੈਕ ਵਾਲਾ ਵਰਕ ਕੀਤਾ ਹੋਇਆ ਬਾਰਡਰ ਤੇ ਆਪਾਂ ਛੋਟੇ ਛੋਟੇ ਪੈਚ ਦੇ ਉੱਤੇ ਗੋਟੇ ਦਾ ਕੰਮ ਕੀਤਾ ਹੋਇਆ। ਬਹੁਤ ਸੋਹਣਾ ਸੂਟ ਰੈਡੀ ਹੋਇਆ। ਦੁਪੱਟਾ ਵੀ ਇਹਦਾ ਬਹੁਤ ਸੋਹਣਾ ਹੈ, ਬਨਾਰਸੀ ਚਨੌਨ ਡਾਟਸ ਵਾਲੀ ਤੇ ਫੋਰ ਸਾਈਡ ਪੈਚ ਲੱਗੇ ਆ। ਇਹ ਤੇ ਆਪਾਂ ਨੇ ਸ਼ਰਟ ਨਾਲ ਦਾ ਪੈਚ ਲਗਾਇਆ ਤੇ ਕੰਟਰਾਸਟ ਮਜੈਂਟਾ ਕਲਰ ਦਾ। ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ।
ਇਹਨੂੰ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਆਪਾਂ ਪਹਿਲਾਂ ਰਸਟ ਕਲਰ ਤੇ ਰੈਡੀ ਕੀਤਾ ਸੀ ਤੇ ਹੁਣ ਆਪਾਂ ਇਹਨੂੰ ਪਰਪਲ ਕਲਰ ਤੇ ਰੈਡੀ ਕੀਤਾ। ਇਹ ਹੈਗਾ ਆਪਣਾ ਕਾਟਨ ਦਾ ਸੂਟ, not work the, mehndi colour ਦਾ। ਬਹੁਤ ਪਿਆਰਾ ਇਹਦਾ ਨੈਕ ਬਣਿਆ, ਔਰੇਂਜ ਤੇ ਰੈੱਡ ਦਾ ਕੰਟਰਾਸਟ ਕੀਤਾ, ਵਾਈਟ ਆਪਾਂ ਪਰਲ ਲਗਾਏ ਆ, ਵਿੱਚ ਛੋਟੇ ਛੋਟੇ ਫਲਾਵਰ ਪਾਏ ਆ। ਬਹੁਤ ਸੋਹਣੀ ਇਹਦੀ ਸਟਿਚਿੰਗ ਹੋਈ ਹੈ, ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਬਹੁਤ ਪਿਆਰਾ ਸੂਟ ਰੈਡੀ ਹੋਇਆ। ਬਹੁਤ ਸੋਹਣੀਆਂ ਇਹਦੀਆਂ ਸਲੀਵਸ ਬਣੀਆਂ ਨੇ। ਇਹਦੇ ਨਾਲ ਆਪਾਂ ਪੈਂਟ ਰੈਡੀ ਕੀਤੀ ਆ। ਬਹੁਤ ਸੋਹਣਾ ਪੈਂਟ ਨਾਲ ਸੂਟ ਰੈਡੀ ਹੋਇਆ। ਦੁਪੱਟਾ ਇਹਦੇ ਨਾਲ ਆਪਾਂ ਮਸਲੀਨ ਦਾ, ਚੈੱਕ ਮਸਲੀਨ ਦਾ ਡਾਈ ਕਰਵਾਇਆ, ਟਾਈ ਡਾਈ ਦੁਪੱਟਾ ਹੋਇਆ ਤੇ ਲੇਸ ਲੱਗੀ ਆ ਆਪਣੀ, ਡਾਈ ਹੋ ਕੇ ਆਪਾਂ ਲੇਸ ਲਗਾਈ ਆ। ਬਹੁਤ ਸੋਹਣੀ ਲੇਸ ਲੱਗੀ ਆ, ਫੋਰ ਸਾਈਡ ਫਿਨਿਸ਼ਿੰਗ ਕੀਤੀ ਹੈ ਲੇਸ ਨਾਲ। ਬਹੁਤ ਪਿਆਰਾ ਸੂਟ ਰੈਡੀ ਹੋਇਆ। ਇਹਨੂੰ ਵੀ ਤੁਸੀਂ ਕਿਸੇ ਵੀ ਕਲਰ 'ਚ ਕਸਟਮਾਈਜ਼ ਕਰਵਾ ਸਕਦੇ ਹੋ। ਹਾਂਜੀ, ਇਹ ਆਪਣਾ ਸਾਟਨ ਸਿਲਕ ਤੇ ਸੂਟ ਰੈਡੀ ਹੋਇਆ। ਇਹਦੇ ਨਾਲ ਆਪਾਂ ਬਾਟਮ ਇਹਦੇ, ਇਹ ਆਪਾਂ ਬਹੁਤ ਡਿਜ਼ਾਈਨ ਰੈਡੀ ਕੀਤੇ ਆ ਇਹਦੇ ਸੂਟ ਦੇ। ਪਹਿਲਾਂ ਆਪਾਂ ਫਸਟ ਸੂਟ ਹੈਗਾ ਸੀ ਇਹਦਾ ਬਲੂ ਕਲਰ 'ਚ ਰੈਡੀ ਕੀਤਾ ਸੀ ਸਾਰਾ, ਬਹੁਤ ਲਾਈਕ ਕੀਤਾ ਸਾਰਿਆਂ ਨੇ ਇਹ ਵਾਲਾ ਡਿਜ਼ਾਈਨ। ਬਹੁਤ ਪਿਆਰਾ ਇਹਦਾ ਨੈਕ ਬਣਿਆ, ਇਹਦਾ ਬੈਕ ਨੈਕ ਵੀ ਰੈਡੀ ਕੀਤਾ ਹੋਇਆ, ਕਮਰ ਤੱਕ ਵਰਕ ਕੀਤਾ ਹੋਇਆ ਇਹਦੇ ਤੇ ਇੱਥੇ ਬਾਰਡਰ ਦਿੱਤੀ ਆ। ਬਹੁਤ ਸੋਹਣਾ ਸੂਟ ਰੈਡੀ ਹੁੰਦਾ ਇਹ। ਇਹਦੇ ਚਾਕ ਬਣੇ ਆ, ਸਲੀਵਸ ਇਹਦੀਆਂ ਬਹੁਤ ਪਿਆਰੀਆਂ ਰੈਡੀ ਹੋਈਆਂ ਨੇ। ਇਹ ਆਪਾਂ ਨੇ ਬਾਟਮ ਨਾਲ ਦਾ ਪ੍ਰਿੰਟ ਇੱਥੇ ਪੈਚ ਦਿੱਤਾ ਹੋਇਆ, ਬਾਰਡਰ ਦਿੱਤਾ ਅੱਗੇ ਤੇ ਉੱਪਰ ਬੂਟੀ ਦਿੱਤੀ ਆ। ਬਹੁਤ ਸੋਹਣਾ ਸੂਟ ਰੈਡੀ ਹੋਇਆ, ਬਹੁਤ ਪਿਆਰਾ ਇਹਦਾ ਪ੍ਰਿੰਟ ਹੈ ਬਾਟਮ ਦਾ, ਪਿਓਰ ਔਰਗੈਂਜ਼ਾ ਦਾ। ਬਹੁਤ ਸੋਹਣੀ ਇਹਦੀ ਬਾਟਮ ਰੈਡੀ ਹੋਈ ਆ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਇਹ ਆਪਣਾ ਆਰੀ ਮਸ਼ੀਨ ਦਾ ਕੰਮ ਹੈ। ਮਜੈਂਟਾ ਕਲਰ ਨਾਲ ਇਹਦਾ ਕੰਟਰਾਸਟ ਕੀਤਾ, ਦੁਪੱਟਾ ਇਹਦਾ ਬਹੁਤ ਸੋਹਣਾ ਬਣਿਆ, ਮੈਟ੍ਰਿਕਸ ਔਰਗੈਂਜ਼ਾ ਦਾ ਦੁਪੱਟਾ। ਨੀਚੇ ਆਪਾਂ ਨੇ ਪੱਲਿਆਂ ਤੇ ਬਾਰਡਰ ਦਿੱਤੀ ਹੈ ਤੇ ਵਿੱਚ ਬੂਟੀ ਦਿੱਤੀ ਹੈ। ਫੋਰ ਸਾਈਡ ਲੈਸ ਨਾਲ ਫਿਨਿਸ਼ਿੰਗ ਕੀਤੀ ਹੈ ਲੇਸ ਨਾਲ। ਬਹੁਤ ਸੋਹਣਾ ਜਿਹਾ ਸੂਟ ਰੈਡੀ ਹੋਇਆ। ਇਹ ਇਹਨੂੰ ਤੁਸੀਂ ਕਿਸੇ ਵੀ ਪ੍ਰਿੰਟ 'ਚ ਰੈਡੀ ਕਰਵਾ ਸਕਦੇ ਹੋ ਇਹ ਵਾਲਾ ਡਿਜ਼ਾਈਨ।
ਨੈਕਸਟ ਸੂਟ ਹੈਗਾ ਆਪਣਾ ਜਾਰਜਟ ਫੈਬਰਿਕ 'ਚ, ਡਾਈਏਬਲ ਫੈਬਰਿਕ ਰਹੂਗਾ। ਬਹੁਤ ਸੋਹਣਾ ਆਰੀ ਦਾ ਵਰਕ ਹੋਇਆ, ਚਾਕ ਬਣਿਆ, ਬਹੁਤ ਸੋਹਣਾ ਘੇਰਾ ਬਣਿਆ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ। ਤੇ ਨੀਚੇ ਆਪਾਂ ਨੇ ਰੈੱਡ ਕਲਰ ਨਾਲ ਪੇਸਟਿੰਗ ਕੀਤੀ ਆ, ਫਿਨਿਸ਼ਿੰਗ ਪੱਟੀ ਲਗਾਈ ਆ। ਬਹੁਤ ਸੋਹਣਾ ਮਾਊਸ ਕਲਰ ਦਾ ਸੂਟ ਬਣਿਆ, ਬਹੁਤ ਪਿਆਰੀਆਂ ਇਹਦੀਆਂ ਸਲੀਵਸ ਰੈਡੀ ਹੋਈਆਂ ਨੇ। ਬਹੁਤ ਸੋਹਣਾ ਸੂਟ ਰੈਡੀ ਹੋਇਆ ਇਹ। ਇਹਦੇ ਨਾਲ ਸਲਵਾਰ ਤੇ ਵਰਕ ਕੀਤਾ ਹੋਇਆ, ਬਹੁਤ ਪਿਆਰੀ ਇਹਦੀ ਸਲਵਾਰ ਬਣੀ ਆ। ਸਿੰਪਲ ਚਨੌਨ ਦਾ ਆਪਾਂ ਇਹਦੇ ਨਾਲ ਦੁਪੱਟਾ ਰੈਡੀ ਕੀਤਾ, ਫਿਨਿਸ਼ਿੰਗ ਕੀਤੀ ਹੈ ਰੈੱਡ ਕਲਰ ਨਾਲ, ਫੋਰ ਸਾਈਡ ਤੇ ਲੇਸ ਦਿੱਤੀ ਆ। ਬਹੁਤ ਪਿਆਰਾ ਸੂਟ ਰੈਡੀ ਹੋਇਆ।